ਇੱਥੇ ਗੱਲਾਂ ਇਹਨਾਂ ਦੀਆਂ ਹੋਰ ਨੇ, ਉੱਥੇ ਤੁਰ ਜਾਣ ਤੇ ਹੋਰ ਨੇ। ਵੱਡੀ ਗੱਲ ਤੇ ਇਹ ਆ ਵੀ ਆਹ ਜਿਹੜੀ ਨਵ ਵਾ, ਇਹ ਨਹੀਂ ਕਿਸੇ ਪਾਸੇ ਸਾਨੂੰ ਲੱਗਣ ਦਿੰਦੀ।
ਹੈ ਉਦਾਂ ਔਖੇ ਥੋੜੇ ਜਿਹੇ।
ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦਾ, ਰਹਿੰਦੇ ਗੁੱਸੇ 'ਚ ਹੀ ਆ।
ਚੱਲ ਛੱਡ ਪਰਾਂ।
ਹਾਏ ਹਾਏ, ਨੀਂਦ ਹੀ ਨਹੀਂ ਆਉਣ ਡਈ ਕੱਲੀ ਨੂੰ, ਪਤਾ ਨਹੀਂ ਕੀ ਹੋਣ ਡਿਆ। ਆ ਗਏ ਹੋ?
ਹਾਂਜੀ ਮੰਮੀ।
ਸਰ ਜੇ ਤੇਰੀ ਹਾਂਜੀ ਕਿਤੇ। ਤੂੰ ਮੈਨੂੰ ਇਹ ਦੱਸ, ਰਾਤੀ ਕੀ ਆਂਦਾ ਹਾਂ ਵੀ ਆਹ ਤਾਂ ਮਨੇਰੇ ਆ ਜਾਣਾ ਵਾ, ਹੁਣ ਦਾ ਦਿਨ ਚੜ੍ਹਿਆ ਵਾ? ਜਿੰਨੀ ਪੈਰੀਂ ਆਏ ਨਾ, ਓਨੀ ਪੈਰੀਂ ਵਗ ਜਾਓ ਇਹ ਘਰੋਂ। ਇੱਕ ਦੂਜੇ ਦੇ ਮੂੰਹ ਵੱਲ ਕੀ ਵੇਖੀ ਜਾਂਦੇ ਹੋ?
ਉਹ ਮੰਮੀ, ਬਸ ਏਦਾਂ ਹੀ ਤੁਰਦਿਆਂ ਤੁਰਦਿਆਂ ਲੇਟ ਹੋ ਗਏ। ਉਹ ਰੋਟੀ ਰੂਟੀ ਬਣਾਉਣ ਡੈ ਪਏ, ਮੈਂ ਤਾਂ ਖੈਰ ਰਹਿਣ ਦੋ, ਆਂਦੇ ਨਹੀਂ ਰੋਟੀ ਖਾ ਕੇ ਜਾਓ।
ਮੈਨੂੰ ਤੇ ਇੱਥੇ ਆਂਦਾ ਵੀ ਮਨੇਰੇ ਆ ਜਾਣਾ ਤੇ ਆਪ ਤੁਸੀਂ ਢਿੱਡ ਭਰ ਕੇ ਆ ਗਏ ਆ। ਤੁਹਾਨੂੰ ਇੰਨਾ ਨਹੀਂ ਪਤਾ ਹੈਗਾ ਵੀ ਘਰ 100 ਕੰਮ ਕਰਨ ਵਾਲਾ? ਮੈਂ ਵੀ ਨਹੀਂ ਕੀਤਾ, ਮੈਂ ਵੀ ਚਾਹ ਕੱਪ ਬਣਾ ਕੇ ਤੇ ਹੁਣ ਪੀ ਲਈ ਐ। ਸਾਰੇ ਕੰਮ ਕਰੋ। ਤੂੰ ਦੱਸ ਨੀ, ਤੈਨੂੰ ਨਹੀਂ ਘਰ ਦੀ ਫਿਕਰ?
ਮੰਮੀ, ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਚੱਲੀਏ ਘਰ।
ਉਹ ਕੋਈ ਨਹੀਂ ਮੰਮੀ, ਫੇਰ ਕੀ ਹੋ ਗਿਆ, ਕਿਤੇ ਗਿਆਂ ਘੜੀ ਲੱਗ ਹੀ ਜਾਂਦੀ ਏ।
ਅੱਛਾ, ਇੱਕ ਦੂਜੇ ਦੇ ਇਸ਼ਾਰੇ ਨਾਲ ਝੱਟ ਗੱਲ ਸਮਝ ਜਾਂਦੇ ਨੇ, ਪਰ ਮਾਂ ਨੂੰ ਵੀ ਕਦੇ ਸੱਚ ਦੱਸ ਜਾਇਆ ਕਰੋ।
ਮੰਮੀ, ਫੋਨ ਕਰਕੇ ਤੁਹਾਨੂੰ ਮੈਂ ਦੱਸਿਆ ਸਹੀ ਵੀ ਮੰਮੀ ਅਸੀਂ ਰਾਤ ਰਹਿਣਾ ਏ, ਤੇ ਕੋਈ ਗੱਲ ਨਹੀਂ, ਕੁਝ ਨਹੀਂ ਹੋ ਗਿਆ। ਧਾਰ ਕਢਾਈ ਜੇ ਕਿ ਨਹੀਂ ਕਿਸੇ ਕੋਲੋਂ?
ਮੈਂ ਨਹੀਂ ਕਢਾਈ ਕਿਸੇ ਕੋਲੋਂ, ਮੇਰੇ ਕੋਲ ਤੈਨੂੰ ਪਤਾ ਵੀ ਤੁਰਿਆ ਜਾਂਦਾ ਵਾ।
ਮੰਮੀ, ਉਦਾਂ ਤੁਸੀਂ ਜਾਣ ਨੂੰ ਜਿੱਥੇ ਮਰਜ਼ੀ ਚੱਲ ਜਾਂਦੇ ਹੋ ਤੇ ਘਰ ਦਾ ਕੰਮ ਕਰਨ ਲਈ ਇਹ ਤੁਰਿਆ ਨਹੀਂ ਜਾਂਦਾ।
ਨਹੀਂ, ਮੈਂ ਨਹੀਂ ਘਰ ਦਾ ਕਰਨਾ, ਤੁਸੀਂ ਕਰੋ ਹਾਂ।
ਤੇ ਫਿਰ ਮੰਮੀ, ਅਸੀਂ ਗੱਲਾਂ ਵੀ ਸੁਣੀਏ ਤੇ ਕੰਮ ਵੀ ਕਰੀਏ?
ਤੇ ਕਰਨਾ ਨਹੀਂ ਜੇ?
ਤੇ ਫਿਰ ਗੱਲਾਂ ਕਿਹੜੀ ਗੱਲੋਂ ਕਰਦੇ ਹੋ ਸਾਨੂੰ?
ਚੱਲ ਛੱਡ
ਗੱਲਾਂ ਤੇ ਮੈਂ ਤਾਂ ਹੀ ਕੀਤੀਆਂ ਨੇ ਵੀ ਆਹ ਕਿਹੜਾ ਵੇਲਾ ਆਇਆ, ਹੁਣ ਸੁੱਤੇ ਉੱਠੇ ਆ, ਰਾਤ ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕੀਆਂ ਹੋਣੀਆਂ, ਤੁਹਾਨੂੰ ਵਿਹਲਾ ਟਾਈਮ ਮਿਲ ਗਿਆ ਹੋਣਾ।
ਮੰਮੀ, ਮੇਰੀ ਸੁਣੋ ਗੱਲ, ਉੱਥੇ ਵੀ ਅੱਧੀ ਰਾਤ ਹੋ ਗਈ ਤੇ ਬੰਦਾ ਮੰਮੀ ਥੱਕ ਵੀ ਜਾਂਦਾ ਵਾ, ਸਵੇਰੇ ਉੱਠੇ ਵੀ ਲੇਟ ਹੀ ਥੋੜਾ ਜਿਹਾ।
ਨਹੀਂ ਤੇ ਲੇਟ ਕਿਉਂ ਉੱਠੇ ਹੋ, ਤੁਹਾਨੂੰ ਫਿਕਰ ਨਹੀਂ ਕਰਦੀ? ਇੱਥੇ ਤੂੰ ਜਾਏ ਸਵੇਰੇ ਕਿਸੇ ਕੰਮ ਤੇ ਉਸੇ ਵੇਲੇ ਭਾਵੇਂ ਸ਼ਾਮਾਂ ਨੂੰ ਤੇ ਰਾਤ ਦੇ 11 ਵਜੇ ਆਏ, ਉਦੋਂ ਤੂੰ ਆ ਜਾਣਾ ਤੇ ਤੇਰੇ ਕੋਲੋਂ ਆਇਆ ਨਹੀਂ ਸੀ ਜਾਂਦਾ। ਗਾਂਹ ਤੈਨੂੰ ਦਰਿਆ ਪੈਂਦਾ ਸੀ। ਹੁਣ ਤੇ ਤੁਰ ਗਏ ਨਾ ਤੇ ਗਾਂਹ ਜਾ ਕੇ ਦੱਸਿਓ ਮੈਨੂੰ।
ਚਲੋ ਠੀਕ ਆ, ਨਹੀਂ ਜਾਂਦੇ।
ਇਹਨਾਂ ਦਾ ਕੋਈ ਹਾਲ ਨਹੀਂ, ਆਪਣੀਆਂ ਮਰਜ਼ੀ ਕਰਦੇ ਫਿਰਦੇ ਨੇ। ਜੇ ਇੰਨਾ ਵੀ ਨਾ ਮੈਂ ਡਰ ਪਾਵਾਂ ਇਹਨਾਂ ਨੂੰ, ਇਹ ਤੇ ਬਿਲਕੁਲ ਹੀ ਅਵਾਰਾ ਤੁਰੇ ਫਿਰਨ।
ਆ ਵੇਖ ਲਓ ਬਹੁਤੀਆਂ ਗੱਲਾਂ ਵਾਲੇ ਦੇ ਕੰਮ, ਹਾਲੇ ਤੱਕ ਬਿਸਤਰਾ ਵੀ ਨਹੀਂ ਚੁੱਕਿਆ ਹੈਗਾ। ਗੱਲਾਂ ਵੀ ਮੈਨੂੰ ਹੀ ਕਰਦੇ ਆ ਤੇ ਸਾਨ ਵੀ ਮੇਰੇ ਤੇ ਹੀ ਕਰਦੇ ਵੀ ਕਰੇ ਵੀ ਸਾਰਾ ਏ।
ਉਹ ਚੱਲ ਚੁੱਕ ਦੇ ਹੁਣ, ਕੁਛ ਨਹੀਂ ਹੋ ਗਿਆ।
ਚੁੱਕ ਦੇ ਪਿੰਦਰ, ਸਾਰੀ ਗਲਤੀ ਤੁਹਾਡੀ ਹੈ। ਜੇ ਦੱਸ ਦਿੰਦੇ ਤੇ ਇੰਨੀਆਂ ਗੱਲਾਂ ਤੇ ਨਹੀਂ ਨਾ ਸੁਣਨੀਆਂ ਪੈਣੀਆਂ ਵੀ ਸਾਨੂੰ ਕੋਈ ਕੰਮ ਸੀ ਤੇ ਤਾਂ ਹੀ ਲੇਟ ਹੋ ਗਏ ਆ।
ਉਹ ਜੇ ਮੈਂ ਦੱਸ ਦਿੰਦਾ ਨਾ ਵੀ ਲਵ ਨਾਲ ਗਿਆ ਹਾਂ, ਚੁੱਕ ਫੋਨ ਲਾਉਣਾ ਸੀ ਉਹਨੂੰ।
ਆਹੋ, ਫੋਨ ਲਾਉਣ ਦੇ ਉਹਨਾਂ ਨੂੰ।
ਤੈਨੂੰ ਪਤਾ ਤਾਂ ਹੈਗਾ ਹੀ ਏ, ਲੜਨ ਨੂੰ ਤੇ ਸ਼ੇਰ ਨੇ। ਤੇ ਨਾਲੇ ਮੈਂ ਦੱਸਿਆ ਤਾਂ ਹੀ ਨਹੀਂ, ਐਵੇਂ ਕੋਈ ਗੱਲ ਨਾ ਵਧੇ। ਬਾਕੀ ਕੋਈ ਨਹੀਂ, ਸਾਨੂੰ ਗੱਲਾਂ ਕਰ ਲਈਆਂ, ਐਡੀ ਨੀ ਕੋਈ ਆਖਰ ਆ ਗਈ। ਤੇ ਕੱਪੜੇ ਲਿਆ ਹਾਂ ਲਾਹ ਕੇ ਤੇ ਜਾਵਾਂ ਧਾਰ ਤੇ ਕੱਢ ਕੇ ਲਿਆਵਾਂ।
ਯਾਰ, ਤੁਹਾਨੂੰ ਪਤਾ ਹੀ ਆ ਕੱਪੜੇ ਕਿੱਥੇ ਪਏ ਨੇ, ਉੱਥੋਂ ਪਾ ਲਓ ਹਾਂ। ਹੁਣ ਮੈਂ ਕੰਮ ਕਰਾਂ ਕਿ ਜਾਂ ਤੁਹਾਨੂੰ ਕੱਪੜੇ ਫੜਾਵਾਂ?
ਚੱਲ ਠੀਕ ਆ।
ਮੰਮੀ, ਗਿੱਲਾ ਪੋਚਾ ਸੀ, ਤੁਸੀਂ ਗੰਦੇ ਪੈਰ ਫੇਰ ਲਾ ਵੀ ਦਿੱਤੇ ਆ। ਸੁੱਕ ਤੇ ਲੈਣ ਦੇਣਾ ਸੀ।
ਮੇਰੀ ਸੁਣ ਗੱਲ, ਜਿੱਦਣ ਧੁੱਪ ਲੱਗੀ ਹੋਏ ਉਦਣ ਭਾਵੇਂ ਤੂੰ ਪੋਚੇ ਲਾਏ ਚਾਹੇ ਨਾ ਲਾਏ। ਅੱਜ ਮੌਸਮ ਉਹੋ ਜਿਹਾ ਛਿਟਕਣੀ ਦਾ ਤੇ ਅੱਜ ਤੂੰ ਪੋਚੇ ਲਾਉਣ ਲੱਗ ਪਈ। ਤੈਨੂੰ ਪਤਾ ਵੀ ਹੈ ਵੈ ਵੀ ਝੱਟ ਪਾਣੀ ਸਿਮਣ ਲੱਗ ਪੈਂਦਾ ਵਾ ਇੱਥੋਂ।
ਮੰਮੀ, ਕਿਤੇ ਨਹੀਂ ਕੁਛ ਹੁੰਦਾ, ਹੁਣ ਇਹ ਸੁੱਕ ਜਾਣਾ ਸੀ ਤੇ ਨਾਲੇ ਹੋਰ ਬਹਿਣ ਨੂੰ ਥਾਂ ਥੋੜਾ ਉੱਥੇ ਬਹਿ ਜਾਣਾ, ਤੁਸੀਂ ਚੇਚਾ ਆਣ ਕੇ ਇੱਥੇ ਬੈਠੇ ਹੋ।
ਮੈਂ ਤਾਂ ਬੈਠੀ ਆ ਵੀ ਅੱਜ ਕਿੱਧਰ ਦੀਆਂ ਤਿਆਰੀਆਂ ਕੀਤੀਆਂ ਨੇ? ਏਡਾ ਵਧੀਆ ਸੂਟ ਤੂੰ ਘਰ ਹੀ ਪਾ ਲਿਆ ਵਾ।
ਕਿਤੇ ਵੀ ਨਹੀਂ ਮੰਮੀ ਜਾਣਾ, ਮੈਂ ਕਿੱਥੇ ਜਾਣਾ ਵਾ?
ਤੇ ਮੇਰੀ ਸੁਣ ਗੱਲ, ਇਹਨੂੰ ਉੱਥੇ ਅੰਦਰ ਨਹੀਂ ਅੱਗ ਲਾਈ ਜਾਂਦੀ, ਇਹੋ ਜਿਹੇ ਲੀੜੇ ਪਾਈ ਦੇ ਨੇ? ਫੇਰ ਜਦੋਂ ਕਿਤੇ ਜਾਣਾ ਹੋਇਆ ਫੇਰ ਤੂੰ ਆਖਣ ਲੱਗ ਪੈਣਾ ਮੇਰਾ ਕੋਈ ਲੀੜਾ ਹੀ ਹੈ ਨਹੀਂਗਾ। ਇੰਨੇ ਨੋਟ ਵਾਧੂ ਰੱਖੇ ਨੇ, ਜਿਹੜੇ ਘਰ ਪਾਉਣ ਵਾਲੇ ਨੇ ਉਹ ਪਾਇਆ ਕਰੋ, ਇਹ ਕਿਤੇ ਆਉਣ ਜਾਣ ਵਾਲੇ ਨੇ।
ਤੇ ਮੰਮੀ, ਫੇਰ ਕੀ ਹੋਇਆ ਪਾ ਲਿਆ ਵਾ ਤੇ? ਉੱਥੇ ਲੰਬਾਰੀਆਂ ਵਿੱਚ ਤੇ ਪਏ ਰਹਿੰਦੇ ਆ ਨਾ। ਅਸੀਂ ਨਾਲੇ ਕਿਹੜਾ ਰੋਜ਼ ਕਿਤੇ ਤੁਰਿਆ ਪਏ ਜਿੱਥੇ ਅਸੀਂ ਪਾ ਕੇ ਜਾਣੇ ਆ। ਪਏ ਪਏ ਉਂਝ ਹੀ ਛਿੱਜ ਜਾਂਦੇ ਨੇ।
ਕਿਤੇ ਨਹੀਂ ਛਿੱਜ ਜਾਂਦੇ, ਤੁਸੀਂ ਬਹਾਨਾ ਲਾਉਂਦੀਆਂ ਹੋ ਵੀ ਕਿਤੇ ਜਾਵਾਂਗੇ ਤੇ ਆਖਾਂਗੇ ਉਹੀ ਲੀੜੇ ਨੇ ਜਿਹੜੇ ਘਰ ਪਾਏ ਨੇ, ਹੋਰ ਦਿਓ ਸਾਨੂੰ ਬਣਾ ਕੇ। ਤੇ ਇਹੋ ਜਿਹੀ ਨੀ ਮੈਨੂੰ ਗੱਲ ਵਾਰਾ ਖਾਂਦੀ। ਚੁੱਪ ਕਰਕੇ ਤੇ ਹਾਂ ਲੀੜੇ ਲਾਹ ਤੇ ਜਿਹੜੇ ਘਰ ਪਾਉਣੇ ਨੇ ਉਹ ਉਹਦੇ ਨਾਲ ਕੰਮ ਕਰ ਘਰ 'ਚ।
ਤੇ ਤੁਸੀਂ ਮੈਨੂੰ ਬਣਾ ਕੇ ਤੇ ਬੜੇ ਦਿੰਦੇ ਹੋ ਨਾ, ਕਹਿਣ ਤੇ ਇਦਾਂ ਦੇ ਜੀ ਜਿੱਦਾਂ ਮੈਨੂੰ ਰੋਜ਼ ਸੂਟ ਬਣਾ ਬਣਾ ਦਿੰਦੇ ਹੋ।
ਮੇਰੀ ਸੁਣ ਗੱਲ, ਹਾਂ ਲੀੜੇ ਲਾਹ ਕੇ ਤੇ ਅੰਦਰ ਰੱਖ ਤੇ ਘਰ ਜਿਹੜੇ ਪਾਈ ਦੇ ਨੇ ਉਹ ਪਾ। 6 ਮਹੀਨਿਆਂ ਤੋਂ ਪਹਿਲਾਂ ਕੋਈ ਲੀੜਾ ਨਹੀਂ ਬਣ ਕੇ ਤੁਹਾਨੂੰ ਆਉਣਾ।
ਕੋਈ ਗੱਲ ਨਹੀਂ, ਨਾ ਬਣਾ ਕੇ ਦਿਓ ਤੁਸੀਂ। ਆਹੋ।
ਚੱਲ ਠੀਕ ਹੈ, ਕਰਨੀਆਂ ਤੇ ਤੂੰ ਆਪਣੀਆਂ ਮਰਜ਼ੀਆਂ ਨੇ।
ਪੈਰ ਪਰਾਂ ਕਰੋ ਆਪਣੇ ਤਾਂ ਕਰੋ, ਹੋਰ ਥਾਂ ਥੋੜਾ ਹੀ ਬਹਿਣ ਨੂੰ, ਚੇਚਾ ਇੱਧਰ ਨੂੰ ਆਏ ਆ ਕਿ ਕੋਈ ਨਾ ਕੋਈ ਗੱਲ ਕਰੇ ਤੇ ਮੈਂ ਵੀ ਗਾੜੀ ਉਹਦੇ ਨਾਲ ਲੜਾਂਗੀ।
ਮੈਂ ਲੜਨ ਨਹੀਂ ਆਈ ਤੇਰੇ ਨਾਲ, ਮੈਨੂੰ ਇਹ ਦੱਸ ਵੀ ਮੇਰਾ ਫੋਨ ਕਿੱਥੇ ਆ, ਮੈਨੂੰ ਲੱਭਣ ਨਹੀਂ ਡਿਆ।
ਤੇ ਮੈਨੂੰ ਉਦਾਂ ਹੀ ਪੁੱਛ ਲੈਂਦੇ, ਉਹ ਅੰਦਰ ਪਿਆ ਜੇ।
ਕਿਹੜੇ ਅੰਦਰ?
ਉਧਰ।
ਚੱਲ ਪਰਾਂ ਹੋ ਅੱਗੋਂ, ਖਲੋ ਗਈ ਅੱਗੇ ਮਾਣਾ ਬਣ ਕੇ।
ਹੱਦ ਹੋਈ ਇਹਨਾਂ ਵਾਲੀ, ਹੁਣ ਫੇਰ ਦਵਾ ਦਵ ਉੱਠ ਕੇ ਚਲ ਵੀ ਗਏ ਆ। ਆਏ ਤੇ ਮੇਰੇ ਨਾਲ ਲੜਨੀ ਸੀ ਤੇ।
ਕਿੱਡੀ ਘਰੇ ਨਵੇਂ ਲੀੜੇ ਪਾ ਕੇ ਤੇ ਫਿਰਨ ਡਈ ਏ।
ਹੈਲੋ ਭਾਬੀ ਜੀ, ਮੈਨੂੰ ਨਾ ਆਣ ਕੇ ਇੱਥੋਂ ਲੈ ਜਾਓ।
ਕਵਲ, ਲੈ ਜਾਈਏ? ਕਾਹਤੋਂ ਬਹੂ ਲੈ ਜਾਈਏ ਤੈਨੂੰ?
ਭਾਬੀ ਜੀ, ਜਿੱਦਾਂ ਦੇ ਲਖਵਿੰਦਰ ਗਏ ਆ ਨਾ, ਮੈਂ ਉਦੋਂ ਦੇ ਇਹਨਾਂ ਦੇ ਮੂੰਹ ਵੱਲ ਵੇਖਣ ਡਈ ਆ। ਕੋਈ ਨਾ ਕੋਈ ਗੱਲ ਮੈਨੂੰ ਨਾ ਟੋਕਦੇ ਰਹਿੰਦੇ ਨੇ।
ਕਵਲ, ਚੁੱਪ ਹੋ ਜਾ, ਪਹਿਲਾਂ ਮੈਨੂੰ ਇਹ ਦੱਸ ਵੀ ਗੱਲ ਹੋਈ ਕੀ ਆ?
ਭਾਬੀ ਜੀ, ਪਤਾ ਨਹੀਂ ਕੀ ਗੱਲ ਏ, ਜਿੱਦਾਂ ਦੇ ਲਖਵਿੰਦਰ ਗਏ ਆ ਨਾ, ਮੇਰੇ ਨਾਲ ਦੋ ਤਿੰਨ ਵਾਰੀ ਲੜ ਪਏ ਨੇ। ਤੇ ਮੈਨੂੰ ਨਾ ਛੇਤੀ ਆਣ ਕੇ ਲੈ ਜਾਓ, ਨਹੀਂ ਤਾਂ ਮੈਂ ਆਪ ਹੀ ਆ ਜਾਣਾ ਜੇ।
ਚੰਗਾ ਭਾਬੀ ਜੀ, ਫਿਰ ਫੋਨ ਕਰਿਓ।
ਚੰਗਾ ਬਹੂ। ਪਤਾ ਨਹੀਂ ਕੀ ਗੱਲ ਘਰ 'ਚ ਹੋਈ ਆ। ਥੋੜੀ ਗੱਲ ਹੁੰਦੀ ਨਾ ਤੇ ਇਹਨੇ ਮੈਨੂੰ ਦੱਸਣਾ ਹੀ ਨਹੀਂ ਸੀ, ਏਡੀ ਗੱਲ ਨਹੀਂ ਸੀ। ਆਉਂਦੇ ਆ ਲਵ ਤੇ ਗੱਲ ਕਰਨੀ ਆ।
ਇੱਥੇ ਆਣ ਕੇ ਤੇ ਗੱਲ ਕਰਨੀ ਆ। ਇਹ ਭੈਣ ਨੂੰ ਮੈਂ ਆਹਨੀ ਆ ਵੀ ਮੈਨੂੰ ਕੋਈ ਨਾ ਸਲਾਹ ਦੇ, ਮੈਂ ਕੀ ਕਰਾਂ। ਜੇ ਮੈਂ ਘਰ ਗੱਲ ਕਰਦੀ ਨਾ ਤੇ ਨਵ ਨੇ ਸੁਣ ਲੈਣੀ ਸੀ, ਇਹਨੇ ਫੇਰ ਮੁੰਡੇ ਦੇ ਕੰਨ ਭਰਨੇ ਹਨ, ਉਹਨੇ ਮੇਰੇ ਦੁਆਲੇ ਹੋਣਾ ਸੀ। ਨੰਬਰ ਤੇ ਇਹੋ ਹੀ ਹੈ, ਇਹਨੂੰ ਪੁੱਛਣੀ ਆ ਵੀ ਕਿੱਦਾਂ ਕਰਾਂ। ਹੋਰ ਸੁਣਾ, ਕੀ ਹਾਲ ਹੈ ਮੇਰੀ ਭੈਣ ਦੇ? ਨੀ ਭੈਣ, ਮੈਂ ਤੈਨੂੰ ਕੀ ਦੱਸਾਂ, ਉਹੋ ਹੀ ਹਾਲ ਹੀ ਤੇਰੇ ਘਰ ਵਾਲਾ। ਜਿੱਦਾਂ ਤੇਰੀ ਨੂੰਹ ਨਹੀਂ ਨਾ ਟਿਕਣ ਦਿੰਦੀ, ਏਦਾਂ ਹੀ ਮੇਰੇ ਘਰ ਹੀ ਕਲਾ ਪਈ ਆ। ਤੂੰ ਉਹਨੂੰ ਕਿੱਦਾਂ ਗਲੋਂ ਲਾਹਿਆ ਸੀ? ਮੈਂ ਬੜੀ ਦੁਖੀ ਆ, ਮੈਨੂੰ ਵੀ ਕੁਝ ਦੱਸ। ਆਹੋ, ਅੱਛਾ, ਚੱਲ ਠੀਕ ਹੈ, ਜਿੱਦਾਂ ਤੂੰ ਕਹੇਂਗੀ ਨਾ, ਏਦਾਂ ਹੀ ਮੈਂ ਕਰਾਂਗੀ। ਹਾਂ, ਠੀਕ ਹੈ। ਨਹੀਂ ਨਹੀਂ, ਮੈਂ ਘਰ ਕਿੱਥੇ ਆ? ਮੈਂ ਤੇ ਹਵੇਲੀ ਚ ਆਣ ਕੇ ਗੱਲ ਕਰਨ ਡਈ ਆ ਉਹਨਾਂ ਤੋਂ ਚੋਰੀ। ਨਹੀਂ ਨਹੀਂ, ਤੇਰਾ ਮੈਂ ਨਾਂ ਕਾਹਨੂੰ ਲੈਣਾ ਵਾ? ਉਹਨਾਂ ਨੂੰ ਕੀ ਪਤਾ ਵੀ ਕਿਹਦੇ ਨਾਲ ਗੱਲ ਕਰਨ ਡਈ ਤੇ ਕਿਹਦੇ ਨਾਲ ਡਈ। ਚੱਲ ਠੀਕ ਹੈ, ਜਿੱਥੇ ਕਿਤੇ ਇਹ ਕੰਮ ਅੜੇਗਾ ਨਾ, ਫਿਰ ਮੈਂ ਤੈਨੂੰ ਪੁੱਛਾਂਗੀ ਵੀ ਕਿੱਦਾਂ ਕਰਨਾ ਵਾ। ਹਾਂ, ਚੱਲ ਠੀਕ ਹੈ। ਵੈਸੇ ਨਾ ਓਦਾਂ ਇਹਨੇ ਮੈਨੂੰ ਸਕੀਮ ਤੇ ਚੰਗੀ ਦੱਸੀ ਹੈ, ਜਿੱਦਾਂ ਇਹ ਕਹਿੰਦੀ ਓਦਾਂ ਹੀ ਕਰਾਂਗੀ। ਵੇਖੀਂ ਹੁਣ ਮੈਂ ਇਹਨੂੰ ਕਿੱਦਾਂ ਘਰੋਂ ਬਾਹਰ ਕੱਢਣੀ ਆ। ਜਿਵੇਂ ਆਂਹਦੇ ਨਾ ਦੁੱਧ ਚੋਂ ਮੱਖੀ ਕੱਢ ਕੇ ਬਾਹਰ ਮਾਰੀ ਦੀ ਏ, ਏਦਾਂ ਹੀ ਹੁਣ ਕੱਢਾਂਗੀ ਇਹਨੂੰ ਮੈਂ। ਇਹਨੂੰ ਪਤਾ ਕਿੱਦਾਂ ਲੱਗੇਗਾ।
ਇੱਧਰੋਂ ਕਿਹਦੀ ਆਵਾਜ਼ ਆਉਣ ਡਈ ਆ, ਵੇਖਾਂ ਭਲਾ। ਲੈ ਮੰਮੀ, ਤੁਸੀਂ ਹੋ ਇੱਥੇ? ਮੈਂ ਆਖਣਾ ਪਤਾ ਨਹੀਂ ਕਿਹਦੀ ਆਵਾਜ਼ ਆਉਣ ਡਈ ਅੰਦਰੋਂ।
ਕਾਹਦੀ ਆਵਾਜ਼ ਆਉਣ ਡਈ ਤੈਨੂੰ?
ਉਹ ਕਿਹਦੇ ਨਾਲ ਡਏ ਹੋ ਫੋਨ ਤੇ ਗੱਲਾਂ ਕਰਨ?
ਕਿਸੇ ਨਾਲ ਵੀ ਨਹੀਂ, ਤੈਨੂੰ ਐਵੇਂ ਕੰਨ ਖਿੜਕੇ ਆਉਂਦੇ ਰਹਿੰਦੇ ਨੇ।
ਉਹ ਨਹੀਂ ਮੰਮੀ, ਆਵਾਜ਼ ਤੁਹਾਡੀ ਜਾਣ ਡਈ ਸੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਉਦਾਂ ਤੁਹਾਡੀਆਂ।
ਤੇ ਕਾਹਦੀਆਂ ਤੂੰ ਗੱਲਾਂ ਸੁਣੀਆਂ ਨੇ?
ਜਿਹੜੀਆਂ ਤੁਸੀਂ ਕਰਨ ਡਏ ਹੋ।
ਤੇ ਗੱਲ ਤੇ ਕੋਈ ਵੀ ਨਹੀਂ ਕੀਤੀ। ਇੱਕ ਦਿਨ ਮੈਨੂੰ ਉਹ ਭੈਣ ਗਵਾਂਢਣ ਮਿਲ ਪਈ ਸੀ ਤੇ ਉਹਦੇ ਘਰ ਕੋਈ ਜੀ ਨਹੀਂ ਹੈਗਾ ਵਿਚਾਰੀ ਦੇ, ਕੱਲੀ ਘਰ ਹੀ ਏ। ਉਹ ਦੁੱਖ ਸੁੱਖ ਦੀਆਂ ਕਰਨ ਲੱਗ ਪਈ ਸੀ। ਉਹਦਾ ਹੁਣ ਫੋਨ ਆਇਆ ਸੀ ਮੈਨੂੰ ਤੇ ਚੱਲ ਕੋਈ ਉਹਦੇ ਨਾਲ ਚੰਗੀ ਮਾੜੀ ਕਰ ਲਈਏ, ਤੂੰ ਮੇਰੇ ਮਗਰ ਹੀ ਚੜ੍ਹਿਆ ਰਹਿਣਾ ਹੁੰਨਾ ਏਂ।
ਉਹ ਮੰਮੀ, ਹੱਸਣ ਡਿਆ, ਮੈਂ ਤੇ ਆਇਆ ਘਰੋਂ ਤੇ ਮੈਂ ਵੀ ਅੰਦਰੋਂ ਆਵਾਜ਼ ਆਉਣ ਡਈ, ਵੇਖਾਂ ਭਲਾ ਕੌਣ, ਤੇ ਇੱਥੇ ਜੀ ਡਏ ਹੋ ਤੇ ਤੁਸੀਂ ਘਰੇ ਕਰ ਲੈਂਦੇ ਹੋ।
ਵੇ ਘਰ ਮੈਂ ਕਿਹਾ ਕਿਸੇ ਵੇਲੇ ਰੇਂਜ ਨਹੀਂ ਆਉਂਦੀ ਹੈਗੀ, ਇੱਥੇ ਹਵੇਲੀ 'ਚ ਵਾਹਵਾ ਆ ਜਾਂਦੀ, ਤਾਂ ਮੈਂ ਆਈ ਆਂ।
ਬੱਲੇ।
ਇਹੋ ਜਿਹੀਆਂ ਗੱਲਾਂ ਦੀਆਂ ਸੂਹਾਂ ਨਾ ਰੱਖਿਆ ਕਰ।
ਸਕੀਮਾਂ ਵੇਖ।
ਸਕੀਮ ਕਾਹਦੀ ਆ ਪਿੰਦਰ?
ਰੇਂਜ ਨਹੀਂ ਆਉਂਦੀ? ਆਉਂਦੀ, ਆਉਂਦੀ ਕਿਉਂ ਨਹੀਂ ਆ?
ਮੇਰੀ ਗੱਲ ਸੁਣ, ਜਦੋਂ ਇੱਥੇ ਕੁ ਹੋ ਜਾਈਏ ਨਾ ਮਾਵਾਂ, ਫਿਰ ਕਈ ਭੈਣਾਂ ਦੀਆਂ ਗੱਲਾਂ ਹੁੰਦੀਆਂ ਨੇ ਆਪੋ ਵਿੱਚ, ਤੁਹਾਨੂੰ ਨਹੀਂ ਵੀ ਦੱਸਣ ਵਾਲੀ ਕੋਈ ਗੱਲ ਹੁੰਦੀ।
ਚਲੋ ਕੋਈ ਨਹੀਂ ਮੰਮੀ।
ਆਹੋ, ਪਰ ਨਹੀਂ, ਤੈਨੂੰ ਸ਼ੱਕ ਰਹਿੰਦਾ ਮੇਰੇ ਤੇ।
ਓ ਨਹੀਂ ਮੰਮੀ, ਸ਼ੱਕ ਕਾਹਦਾ ਰਹਿਣਾ ਮੈਂ?
ਤੇ ਫੇਰ?
ਐਵੇਂ ਤੁਸੀਂ ਏਦਾਂ ਦੀਆਂ ਨਾ ਗੱਲਾਂ ਕਰਿਆ ਕਰੋ।
ਤੇ ਸ਼ੁਕਰ ਕਰ ਤੇਰੀ ਮਾਂ ਨੂੰ ਫੋਨ ਲਾਉਣ ਦੀ ਜਾਚ ਆ ਗਈ ਏ, ਨਹੀਂ ਤੇ ਇੰਨਾ ਚਿਰ ਹੋਇਆ ਕਦੀ ਮੈਂ ਲਾਇਆ ਸੀ?
ਉਹ ਤੇ ਹੈ ਮੰਮੀ, ਇੱਕ ਤੁਹਾਨੂੰ ਹੋਰ ਚੀਜ਼ ਸਿਖਾਉਣਾ ਵਾਂ।
ਅੱਛਾ।
ਜਦੋਂ ਕਿਤੇ ਵਿਹਲੇ ਹੁੰਦੇ ਹੋ ਨਾ, ਫੜਾਓ। ਹਾਂ। ਆਹ ਵੇਖੋ, ਇੱਥੇ ਤੁਹਾਨੂੰ ਦੋ ਤਿੰਨ ਚੈਨਲ ਨਾ ਮੈਂ ਸਬਸਕ੍ਰਾਈਬ ਕਰਕੇ ਦੇਣਾ ਵਾਂ ਯੂਟਿਊਬ ਤੇ ਗੁਰਬਾਣੀ ਵਾਲੇ। ਆਹ ਵੇਖੋ, ਇਹਨੂੰ ਨੱਪਿਆ ਤੇ ਇੱਥੋਂ ਕੱਢ ਲਿਆ।
ਠੀਕ ਹੈ।
ਜਿੱਦਾਂ ਹੁਣ ਆਹ ਵੇਖੋ, ਆਹ ਗੁਰਬਾਣੀ ਆਉਣ ਡਈ ਹੈ ਨਾ। ਇੱਥੋਂ ਤੁਸੀਂ ਆਹ ਵਾਲੇ ਨੂੰ ਨੱਪ ਲੈਣਾ ਤੇ ਇੱਥੇ ਇਹੋ ਹੀ ਆਉਣਾ ਕਰਨਾ, ਸਾਰਾ ਦਿਨ ਇਹੋ ਸੁਣਦੇ ਰਿਹਾ ਕਰੋ।
ਚਲੋ ਠੀਕ ਹੈ।
ਧਿਆਨ ਚੰਗੇ ਬੰਨੇ ਲੱਗੇਗਾ।
ਨਹੀਂ, ਚੰਗੇ ਬੰਨੇ ਲਾਈ ਦਾ ਵਾ। ਜਿਹੜੀ ਤੇਰੇ ਦਿਲ 'ਚ ਗੱਲ ਵਾ ਨਾ, ਉਹ ਕੱਢ ਛੱਡ।
ਓ ਨਹੀਂ ਨਹੀਂ ਮੰਮੀ, ਮੇਰੇ ਦਿਲ 'ਚ ਕੋਈ ਨਹੀਂ ਗੱਲ, ਆਹ ਫੜੋ।
ਹਾਂ, ਚਲ ਚੰਗਾ ਕੀਤਾ ਈ ਕਿ ਲਾ ਦਿੱਤਾ ਤੇ ਇਹ ਵੀ ਹੁਣ ਮੈਂ ਸਿੱਖ ਲਾਂਗੀ ਹੌਲੀ ਹੌਲੀ।
ਹੋਰ।
ਵੇ ਪੱਠੇ ਨਹੀਂ ਲਿਆਂਦੇ ਅਜੇ? ਖੁਰਲੀ ਤੇ ਅਜੇ ਖਾਲੀ ਪਈ ਆ।
ਮੰਮੀ ਚੱਲਿਆ ਬਸ ਮੈਂ, ਸਵੇਰੇ ਤਰੇਲ ਬੜੀ ਸੀ।
ਸਵੇਰੇ ਤੇ ਤਰੇਲ ਸੀ ਤੇ ਹੁਣ ਛਿਟਕਣੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਜਾਣਾ ਤੇ ਜਾ ਲੈ ਆ।
ਬਸ ਮੰਮੀ, ਉਧਰੇ ਚੱਲਿਆ ਵਾਂ। ਜਾਓ ਤੁਸੀਂ ਘਰ ਜਾ ਕੇ ਚਾਹ ਚੂਹ ਪੀ ਲਓ।
ਚੰਗਾ।
ਬਣਾਈ ਨਵਦੀਪ ਨੇ।
ਚੰਗਾ। ਤਿਆਰ ਤੇ ਹੋਈ ਆ ਹੁਣ, ਲੀੜੇ ਤੇ ਪਾਏ ਨੇ, ਤੇ ਇਹਨੂੰ ਆਹਨੀ ਆ ਵੀ ਪਿੰਦਰ ਦੇ ਆਉਣ ਤੋਂ ਅਗੇਤਰੀ ਅਗੇਤਰੀ ਨਾ ਚੱਲ ਮੇਰੇ ਨਾਲ। ਜੇ ਨਾ ਮੰਨੇਗੀ ਤੇ ਇਹਨੂੰ ਮੈਂ ਇਹ ਆਖਣਾ ਵੀ ਤੇਰੀ ਇਸ ਘਰ 'ਚ ਕੋਈ ਲੋੜ ਨਹੀਂ ਗੀ, ਬਾਹਰ ਨਿਕਲ।
ਆ ਗਏ ਜੇ? ਪਾਣੀ ਲਿਆਵਾਂ ਜੇ?
ਨਹੀਂ ਨਹੀਂ, ਪਾਣੀ ਨਹੀਂ ਗੁਰਲੀਨ ਪੀਣਾ ਹੈਗਾ। ਬਾਹਰ ਇੰਨੀ ਹਵਾ ਵਗਣ ਡਈ, ਠੰਡ ਤੇ ਤੈਨੂੰ ਪਤਾ ਅੱਗੇ ਇੰਨੀ ਹੈ। ਕੀ ਗੱਲ, ਢਿੱਲੀ ਢਿੱਲੀ ਲੱਗਣ ਡਈ ਹੈ, ਠੀਕ ਹੈਗੀ ਹੈ?
ਮੈਂ ਤੇ ਠੀਕ ਆਂ, ਕੰਵਲ ਨਹੀਂ ਠੀਕ।
ਕੀ? ਕੰਵਲ ਨਹੀਂ ਠੀਕ? ਕੀ ਗੱਲ ਹੋਈ ਉਹਨੂੰ?
ਬਹੋ ਇੱਥੇ, ਦੱਸਨੀ ਆ ਤੁਹਾਨੂੰ ਮੈਂ। ਲਵ, ਕੰਵਲ ਦਾ ਨਾ ਫੋਨ ਆਇਆ ਸੀ ਤੇ ਰੋਈ ਜਾਣ ਡਈ ਆ।
ਰੋਈ ਜਾਣ ਡਈ? ਗੱਲ ਕੀ ਹੋਈ ਹੈ? ਮੈਨੂੰ ਸਿੱਧੀ ਤਰ੍ਹਾਂ ਦੱਸ, ਬੁਝਾਰਤਾਂ ਨਾ ਪਾ ਹੈਗਾ।
ਕੰਵਲ ਦੇ ਨਾ ਸਹੁਰੇ ਕੰਵਲ ਨਾਲ ਲੜਦੇ ਨੇ।
ਲੜਦੇ ਨੇ? ਲੜਦੇ ਕਿਹੜੀ ਗੱਲੋਂ ਨੇ, ਇਹ ਨਹੀਂ ਦੱਸਿਆ ਹੈਗਾ ਵੀ ਵਜ੍ਹਾ ਕੀ ਉਹਨਾਂ ਨੂੰ?
ਐਵੇਂ ਨਿੱਕੀਆਂ ਨਿੱਕੀਆਂ ਛੋਟੀਆਂ ਮੋਟੀਆਂ ਗੱਲਾਂ ਤੋਂ ਲੜਦੇ ਘਰ ਦੀਆਂ ਤੋਂ ਹੀ। ਤੇ ਉਹਨੇ ਆਪਣਾ ਟਾਈਮ ਕੱਢ ਲਿਆ ਨਾ, ਹੁਣ ਮੁੰਡਾ ਉਹਦਾ ਬਾਹਰ ਚਲ ਗਿਆ ਤੇ ਹੁਣ ਰੰਗ ਆਪਣੇ ਵਿਖਾਉਣ ਲੱਗ ਪਈ ਏ।
ਵੇਖ ਲਓ, ਇਹਨਾਂ ਲੋਕਾਂ ਦਾ ਆਹ ਹਾਲ ਹੁੰਦਾ ਈ ਓ। ਪਹਿਲਾਂ ਜਦੋਂ ਰਿਸ਼ਤਾ ਕਰਨਾ ਸੀ ਤੇ ਉਦੋਂ ਕਿੱਦਾਂ ਮਿੰਟ ਕੁ ਬਾਅਦ ਫੋਨ ਕਰ ਦਿੰਦੇ ਹੁੰਦੇ ਸੀ ਦੂਜੇ ਦਿਨ। ਤੇ ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਬਾਅਦ ਚ ਪਤਾ ਲੱਗਦਾ ਵਾ, ਜਦੋਂ ਰਾਹ ਪਈਏ ਤੇ ਫੇਰ ਪਤਾ ਲੱਗਦਾ ਵਾਹ ਪਿਆ ਵੀ ਕੌਣ ਕਿੱਦਾਂ ਵਾ, ਸਹੀ ਆ ਕਿ ਗਲਤ ਆ।
ਭਾਜੀ ਦਾ ਸੁਭਾਅ ਕਿੰਨਾ ਚੰਗਾ, ਤੁਸੀਂ ਵੇਖ ਹੀ ਲਿਆ ਵਾ।
ਉਹ ਚੱਲ, ਉਹ ਤੇ ਤੇਰੀ ਗੱਲ ਠੀਕ ਆ, ਭਾਜੀ ਤੇ ਚਲ ਗਏ ਬਾਹਰ ਤੇ ਹੁਣ ਸਾਰੀ ਉਮਰ ਕੁੜੀ ਨੇ ਤੇ ਪਰਿਵਾਰ 'ਚ ਹੀ ਕੱਟਣੀ ਆ ਨਾ, ਐਦਾਂ ਕਿੱਦਾਂ ਟਾਈਮ ਲੰਘੂਗਾ?
ਮੈਂ ਕਿਹੜਾ ਉਹਨਾਂ ਦੇ ਵਿੱਚ ਪੈ ਕੇ ਵੇਖਿਆ ਸੀ ਵੀ ਇਦਾਂ ਦੇ ਹੋਣਗੇ, ਪਹਿਲਾਂ ਤਾਂ ਬੜੇ ਚੰਗੇ ਸੀ ਉਹ।
ਉਹ ਗੁਰਲੀਨ, ਉਹ ਤੇ ਗੱਲ ਤੇਰੀ ਠੀਕ ਆ, ਪਰ ਏਦਾਂ ਟਾਈਮ ਨਹੀਂ ਨਾ ਲੰਘਦੇ ਹੈਗੇ। ਕੀ ਪਤਾ ਹੁਣ ਕੁੜੀ ਨਾਲ ਕੀ ਕਰਨ ਡੇ ਆ, ਆਪਾਂ ਕਿਹੜਾ ਲਾਗੇ ਆ, ਕਿੰਨੀ ਕੁ ਤੰਗੀ ਪੇਸ਼ੀ ਵਿਚਾਰੀ ਨੂੰ ਦੇਣ ਡੇ ਆ। ਤੇ ਨਾਲੇ ਮੈਨੂੰ ਇੱਕ ਪਤਾ ਆਪਣੀ ਭੈਣ ਦਾ, ਕਵਲ ਨੇ ਥੋੜੀ ਕਿਤੇ ਕਦੇ ਵੀ ਸੀ ਨਹੀਂ ਕਰਨੀ ਤੇ ਨਾ ਹੀ ਸਾਡੇ ਕੰਨੀ ਕਦੀ ਆਵਾਜ਼ ਪੈਣ ਦੇਣੀ ਸੀ। ਜ਼ਰੂਰ ਉਹਨਾਂ ਨੇ ਜ਼ਿਆਦਾ ਤੰਗੀਆਂ ਦਿੱਤੀਆਂ ਨੇ, ਤਦ ਇੱਥੋਂ ਤੱਕ ਨੌਬਤ ਆਈ ਆ।
ਇਹੋ ਤਾਂ ਲਵ ਮੈਂ ਸੋਚਣ ਡਈ ਆ, ਕੀਤਾ ਤੇ ਚੰਗਾ ਆਪਣੇ ਵੱਲੋਂ ਤੇ ਹੋ ਮਾੜਾ ਗਿਆ ਵਾ।
ਤੂੰ ਇਹ ਬਾਕੀ ਗੱਲਾਂ ਹੁਣ ਮੈਨੂੰ ਕੋਈ ਨਾ ਸੁਣਾ, ਨਾ ਮੈਂ ਸੁਣਨੀ ਓ। ਤੂੰ ਆਪਣੀ ਭਰਜਾਈ ਨੂੰ ਫੋਨ ਲਾ, ਜਿਹੜੀ ਉਦੋਂ ਸਿਫਤਾਂ ਦੇ ਪੁਲ ਬੰਨ੍ਹਦੀ, ਉਹਨੂੰ ਪੁੱਛਾਂ ਤਾਂ ਸਹੀ ਯਾਰ ਵੀ ਅਜੇ 4 ਦਿਨ ਕੁੜੀ ਨੂੰ ਵਿਆਹ ਨੂੰ ਨਹੀਂ ਹੋਏ ਤੇ ਆਹ ਕੁਝ ਉਹਨਾਂ ਦੇ ਨਿਕਲਣ ਡੈ ਪਈਆਂ ਨੇ ਗੱਲਾਂ।
ਤੇ ਉਹਨੇ ਤਾਂ ਆਪਣੇ ਵੱਲੋਂ ਚੰਗਾ ਹੀ ਕੀਤਾ ਸੀ, ਮੁੰਡਾ ਖਾਂਦਾ ਪੀਂਦਾ ਨਹੀਂ ਸੀ, ਜ਼ਮੀਨ ਭਾਂਡਾ ਸੀ ਤਾਂ ਆਂਦੀ ਚੱਲ ਸੌਖੀ ਰਹੇਗੀ, ਉਹਨੂੰ ਕੀ ਪਤਾ ਸੀ। ਨਾਲੇ ਮੈਂ ਨਾ ਫੋਨ ਲਾਇਆ ਸੀ ਤੇ ਉਹਨਾਂ ਦਾ ਫੋਨ ਨਹੀਂ ਸੀ ਲੱਗਣ ਡਿਆ।
ਉਹ ਚੱਲ ਠੀਕ ਆ, ਫਿਰ ਨਹੀਂ ਨਾ ਲੱਗਣ ਡਿਆ ਤੇ ਮੈਂ ਚੱਲਿਆ ਵਾਂ ਉੱਥੇ, ਜਾ ਕੇ ਗੱਲ ਕਰਕੇ ਉਹਨਾਂ ਨੂੰ ਤਕਲੀਫ ਕੀ ਆ। ਤੇ ਜੇ ਕਿਤੇ ਮੇਰੀ ਭੈਣ ਨੂੰ ਮਾੜੀ ਮੋਟੀ ਗੱਲ ਹੋ ਗਈ ਨਾ ਤੇ ਇਹਨਾਂ ਨੂੰ ਨੀ ਮੈਂ ਛੱਡਣਾ ਹੈਗਾ।